ਤਰਾਸਤ ਗੋੜੀ ਦ੍ਰੀਨ ਦਿਆਲ ਦਾਸ ਆਪਣੇ ਆਪ ਰਖੇ ਘਟ ਘਟ ਸ਼ਬਦ ਸੁਭਾਗੇ ਐਦੈ ਦਾਸ ਅਪਨੇ ਆਪ ਰਖੇ ਘਟ ਘਟ ਸ਼ਬਦ ਸੁਭਾਗੇ ਗੋਰ ਕੇ ਚਰਨ ਉਪਰ ਬਲ ਜਾਈ ਦਿਨ ਸ ਰੈ ਨਾਸਸ ਸਸ ਸਮਾਲੀ ਉਰਨ ਸਬ ਸਚੇ ਦਾ ਸੱਚਾ ਹਟੋਆ ਤੇਰੀ ਭਗਤ ਬੜਾਈ ਪਾਈ ਨਾਨਕ ਪ੍ਰਭ ਸਰਨਾਈ ਆਪ ਸਹਾਈ ਮੋਆ ਸਚੇ ਦਾ ਸੱਚਾ ਧੋਆ ਤੇਰੀ ਭਗਤ ਵਡਿਆਈ ਪਾਇ ਨਾਨਕ ਪ੍ਰਭ ਸਰਣਾਈ ਵਾਹਿਗੁਰੂ ਜੀ ਕਾ ਕਰਸਾ ਵਾਹਿਗੁਰੂ ਜੀ